ਮਿੱਤਰ ਪਿਆਰਿਓ, ਕਿਸਾਨ ਅੰਦੋਲਨ ਫੇਰ ਮਘਿਆ ਹੋਇਆ ਔਰ ਤਰ੍ਹਾਂ ਤਰ੍ਹਾਂ ਦੇ ਸਵਾਲ ਇਸ ਟਾਈਮ ਮਘ ਰਹੇ ਨੇ, ਜਿਨ੍ਹਾਂ ਦੇ ਜਵਾਬ ਲੈਣ ਲਈ ਆਪਣੇ ਨਾਲ ਨੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਜੀ। ਆਪਾਂ ਇਹਨਾਂ ਨੂੰ ਉਹ ਤਮਾਮ ਸਵਾਲ ਕਰਾਂਗੇ ਜਿਹੜੇ ਇਸ ਟਾਈਮ ਭਖ ਰਹੇ ਨੇ। ਔਰ ਇੱਕ ਮੋਰਚਾ ਇਸ ਟਾਈਮ ਸ਼ੰਭੂ ਤੇ ਖਨੌਰੀ ਤੇ ਚੱਲ ਰਿਹਾ, ਦੂਜੀ ਲੜਾਈ ਜਿਹੜੀ ਆ ਉਹ ਐਸਕੇਐਮ ਵੱਲੋਂ ਲੜੀ ਜਾ ਰਹੀ ਹੈ, ਤੀਜਾ ਕਿਸਾਨ ਅੰਦੋਲਨ ਸੰਬੰਧੀ ਮਾਮਲਾ ਸੁਪਰੀਮ ਕੋਰਟ 'ਚ ਚੱਲ ਰਿਹਾ ਹੈ ਔਰ ਚੌਥਾ ਕੇਂਦਰ ਸਰਕਾਰ ਵੀ ਆਪਣੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਬਿਆਨ ਕਿਸਾਨਾਂ ਦੇ ਸੰਬੰਧੀ ਦੇ ਰਹੀ ਹੈ। ਤਮਾਮ ਸਵਾਲਾਂ ਤੇ ਗੱਲ ਕਰਦੇ ਹਾਂ। ਉਗਰਾਹਾਂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਗਰਾਹਾਂ ਸਾਹਿਬ, ਸਭ ਤੋਂ ਪਹਿਲਾਂ ਤਾਂ 4 ਤਰੀਕ ਦੀ ਤੁਸੀਂ ਟੋਹਾਣਾ ਦੇ ਵਿੱਚ ਜਿਹੜੀ ਮਹਾ ਪੰਚਾਇਤ ਰੱਖੀ ਹੈ, ਵੱਡਾ ਇਕੱਠ ਰੱਖਿਆ, ਉਸੇ ਦਿਨ ਹੀ ਖਨੌਰੀ ਮੋਰਚੇ ਤੇ ਵੀ ਇੱਕ ਵੱਡਾ ਇਕੱਠ ਰੱਖਿਆ। ਪਹਿਲਾਂ ਤਾਂ ਇਹ ਦੱਸੋ ਕਿ ਤਿਆਰੀਆਂ ਕਿੱਦਾਂ ਚੱਲ ਰਹੀਆਂ ਨੇ ਤੇ ਨਾਲ ਹੀ ਇਹ ਵੀ ਦੱਸ ਦਿਓ ਬਈ ਕੀ ਇਹ ਤਾਲਮੇਲ ਕਰਕੇ ਦੋਵੇਂ ਜਿਹੜੇ ਕਿਸਾਨ ਇਕੱਠ ਨੇ ਇਹ ਅਲੱਗ-ਅਲੱਗ ਤਰੀਕਾਂ ਤੇ ਨਹੀਂ ਸੀ ਹੋ ਸਕਦੇ?
ਦੇਖੋ, ਜਿਹੜਾ ਇਹ ਅੰਦੋਲਨ ਚੱਲ ਰਿਹਾ ਹੈ ਅੱਡ ਅੱਡ ਤਰੀਕਾਂ ਤੇ ਹੋ ਸਕਦੇ ਸੀ, ਕਿਉਂਕਿ ਅਸੀਂ 27 ਤਰੀਕ ਦੀ ਜਦੋਂ ਜਥੇਬੰਦੀਆਂ ਦੀ ਮੀਟਿੰਗ ਰੱਖੀ ਆ, ਅਸੀਂ 9 ਜਨਵਰੀ ਦਾ ਮੋਗੇ ਪ੍ਰੋਗਰਾਮ ਰੱਖਿਆ ਪਹਿਲਾਂ ਜਿਹੜੀ 18 ਤਰੀਕ ਦੀ ਸਾਡੀ ਚੰਡੀਗੜ੍ਹ ਮੀਟਿੰਗ ਸੀ ਪੰਜਾਬ ਦੀ ਜਥੇਬੰਦੀਆਂ ਨੇ,
ਜੀ, ਹੂੰ ਹੂੰ ਜੀ, ਜੀ,
ਉਹ ਚਲੀ ਦੂਰ ਜਾਂਦਾ ਸੀ।
ਹੂੰ
ਜਿਹੋ ਜਿਹਾ ਇੱਕ ਡਰਾਫਟ ਨਵਾਂ ਆਇਆ ਭੇਜਿਆ ਇਹਨਾਂ ਨੇ ਜਿਹੜਾ ਹੁਣ, ਉਹਦੇ ਵਿੱਚ ਜੇ ਕੁਛ ਜਿਹੜੀ ਨਵੀਂ ਕਾਲੇ ਕਾਨੂੰਨ ਜਿਹੜੇ ਵਾਪਸ ਲਏ ਸੀ ਉਹ ਮੁੜ ਕੇ ਲਾਗੂ ਹੋਏ ਨੇ, ਉਹਦੇ ਸੰਬੰਧ ਦੇ ਵਿੱਚ ਜੇ ਕੋਈ ਐਕਸ਼ਨ ਛੇਤੀ ਨਹੀਂ ਹੁੰਦਾ, ਜਿੰਨੀ ਹਰਿਆਣੇ ਦੇ ਵਿੱਚ ਉਹ ਗੱਲ ਇਤਨੀ ਨਹੀਂ ਪਾਪੂਲਰ ਹੋਈ ਜਿੰਨੀ ਆਪਣੀ ਪੰਜਾਬ 'ਚ ਹੋ ਗਈ।
ਹੂੰ ਹੂੰ ਹਾਂਜੀ।
ਉਹ ਗੱਲ ਨੂੰ ਜੋੜ ਕੇ ਜਿਹੜਾ ਇਹ ਭਖਿਆ ਅੰਦੋਲਨ ਹੈ, ਇਸ ਗੱਲ ਨੂੰ ਜੋੜ ਕੇ ਅਸੀਂ ਇਹ ਛੇਤੀ ਕਰਨਾ ਚਾਹੁੰਦੇ ਸੀ ਇਹ ਐਕਸ਼ਨ ਨੂੰ ਕਿਉਂਕਿ 5 ਤੇ 6 ਤਰੀਕ ਦੇ ਗੁਰਪੁਰਬ ਦੇ ਮਤਲਬ ਕਿ ਕੋਈ 5 ਨੂੰ ਜਾਂ 6 ਨੂੰ ਮਨਾ ਰਿਹਾ ਸੀ ਤੇ 9 ਦਾ ਸਾਡਾ ਪ੍ਰੋਗਰਾਮ ਸੀ ਮੋਗੇ ਦੇ ਵਿੱਚ ਵੱਡਾ ਰੱਖਿਆ ਹੋਇਆ।
ਜੀ, ਜੀ, ਹਾਂਜੀ।
ਇਸ ਕਰਕੇ 3 ਜਿਹੜੀ ਬਹੁਤ ਨੇੜੇ ਪੈਂਦੀ ਜਾਂ 2-3 ਨੂੰ, ਫਿਰ ਸਾਡੀ 4 ਤੇ ਸਹਿਮਤੀ ਬਣੀ ਬਹਿਸ ਕਰਕੇ।
ਅੱਛਾ। ਹੂੰ
ਉਦੋਂ ਪਿੱਛੋਂ ਸ਼ਾਇਦ ਸਾਥੀਆਂ ਨੇ ਬਾਅਦ ਚ 4 ਰੱਖ ਲਈ ਜਾਂ ਕਿਸ ਤਰ੍ਹਾਂ ਵੀ ਕੀਤਾ, ਉਹਦੀ ਸਾਨੂੰ ਤਾਂ ਕੋਈ ਗਿਲਾ ਨਹੀਂ, ਕਿਉਂਕਿ ਅਸੀਂ ਅੰਦੋਲਨ ਦੌਰਾਨ ਜਦੋਂ ਲੜਦੇ, ਅੰਦੋਲਨ ਦੌਰਾਨ ਡੇਟਾਂ ਭਿੜ ਜਾਂਦੀਆਂ ਨੇ, ਕੋਈ ਗੱਲ ਨਹੀਂ, ਉਹ ਕੋਈ ਐਡੀ ਗੱਲ ਹੈ ਨਹੀਂ ਇਹ।
ਹੂੰ ਹੂੰ ਹੂੰ
ਐ ਟਕਰਾਮੀ ਅਸੀਂ ਚੱਲ ਇਹਨੂੰ ਐ ਤਾਂ ਨਹੀਂ ਪਰ ਮਹਿਸੂਸ ਕਰਦੇ ਵੀ ਚੱਲ ਇਹ ਮੌਕਾ ਵੀ ਨਹੀਂ ਐ ਕਹਿਣ ਦਾ ਵੀ ਉਹਨਾਂ ਨੇ ਟਕਰਾਵਾਂ ਪ੍ਰੋਗਰਾਮ ਦਿੱਤਾ।
ਹੂੰ ਜੀ,
ਅਸੀਂ ਇਹ ਤੋਂ ਬਚ ਕੇ ਚੱਲਦੇ ਹਾਂ। ਅਸੀਂ ਕਿਸਾਨ ਮੂਵਮੈਂਟ ਦੇ ਵਿੱਚ ਦੋ ਫੋਰਮ ਆਪਸ ਵਿੱਚ ਕੰਟਰਾਵਰਸੀ ਹੋਣ, ਇਹਦਾ ਸਾਨੂੰ ਵਿਚਾਰ ਰੱਖਣਾ ਚਾਹੀਦਾ, ਹੁਣ ਵੀ ਅੱਗੇ ਵਾਸਤੇ ਵੀ ਖਿਆਲ ਰੱਖਣਾ ਚਾਹੀਦਾ ਤੇ ਠੀਕ ਹੀ ਆ, ਕੋਈ ਗੱਲ ਨਹੀਂ ਹੈ।
ਹਾਂਜੀ, ਹੂੰ ਜੀ। ਇੱਕ ਨਾ ਕੇਂਦਰੀ ਮੰਤਰੀ ਨੇ ਬਿਆਨ ਦਿੱਤਾ ਕੱਲ, ਉਹ ਕਹਿੰਦਾ ਵੀ ਦੇਖੋ ਕਿਸਾਨ ਜਿਹੜੇ ਰੌਲਾ ਪਾ ਰਹੇ ਨੇ ਇਹਨਾਂ ਦੀ ਕੋਈ ਨਹੀਂ ਸੁਣਦਾ, ਕਹਿੰਦਾ ਵੀ ਹਰਿਆਣੇ ਦੀਆਂ ਚੋਣਾਂ ਦੇ ਰਿਜ਼ਲਟ ਨੇ ਸਾਨੂੰ ਇਹ ਦੱਸਤਾ ਵੀ ਕਿਸਾਨ ਹਰਿਆਣੇ ਦੇ, ਪੰਜਾਬ ਦੇ ਸਾਡੇ ਨਾਲ ਨੇ, ਉਹ ਸਾਡੀਆਂ ਨੀਤੀਆਂ ਨੂੰ ਠੀਕ ਸਮਝ ਰਹੇ ਨੇ। ਇਹ ਕੁਝ ਕੁ ਲੋਕ ਜਿਹੜੇ ਖਾਮਖਾ ਵਿਰੋਧੀ ਪਾਰਟੀਆਂ ਦੇ ਹੱਥੇ ਚੜ੍ਹ ਕੇ ਰੌਲਾ ਪਾ ਰਹੇ ਨੇ, ਕੀ ਕਹੋਗੇ?
ਇਹ ਤਾਂ ਕੋਈ ਨਵਾਂ ਨਾਅਰਾ ਤਾਂ ਹੈ ਨਹੀਂ ਬਈ, ਇਹ ਤਾਂ ਪੁਰਾਣੀਆਂ ਗੱਲਾਂ ਨੇ, 2020 ਦੀਆਂ ਹੀ ਚੱਲਦੀਆਂ ਨੇ ਉਹਨਾਂ ਦੀਆਂ।
ਨਹੀਂ, ਹੁਣ ਉਹਨਾਂ ਨੇ ਨਵੀਂ ਗੱਲ ਬੋਲੀ ਹੈ ਜੀ ਇਹ।
ਇਹਨਾਂ ਨੇ ਨਾ ਇਹ ਮਤਲਬ ਜਾਟ ਵਰਸਸ ਜਾਟਾਂ ਨੂੰ ਇੱਕ ਕਿਸਾਨ ਜਥੇਬੰਦੀ ਸਮਝ ਲਿਆ ਇਹਨਾਂ ਨੇ, ਇਸ ਤਰ੍ਹਾਂ ਦੀ ਨਵੀਂ ਗੱਲ ਕੀਤੀ ਹੈ।
ਹੂੰ
ਦੇਖੋ, ਤੁਸੀਂ ਜਿੱਤ ਗਏ ਜਾਂ ਹਾਰ ਗਏ, ਇਹ ਸਵਾਲ ਵੱਖਰਾ ਹੈ।
ਹੂੰ ਹੂੰ
ਤੁਹਾਡੀ ਜਿੱਤ ਹਾਰ ਦਾ ਮੂਵਮੈਂਟ ਦੇ ਨਾਲ ਬਹੁਤਾ ਫਰਕ ਨਹੀਂ ਹੈ।
ਹੂੰ
ਸਾਡਾ ਕੰਮ ਹੈ ਤੁਸੀਂ ਲੋਕਾਂ ਦੇ ਵਿੱਚ ਆਪਦੀ ਗੱਲ ਲੈ ਕੇ ਜਾਣਾ, ਲੋਕਾਂ ਨੇ ਸਾਡੀ ਗੱਲ ਨੂੰ ਕਿੰਨਾ ਸਹਾਰਾ ਦੇ ਕੇ, ਕਿੰਨਾ ਇਹਨੂੰ ਅੰਡਰਸਟੈਂਡ ਕਰਕੇ ਕੀ ਫੈਸਲਾ ਕਰ ਲਿਆ, ਇਹ ਲੋਕਾਂ ਦਾ ਕੰਮ ਹੈ।
ਹੂੰ
ਇਹਦੇ ਤੇ ਸਾਡਾ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦਾ।
ਹੂੰ
ਅਸੀਂ ਆਪਣਾ ਕੰਮ ਕਰੀ ਜਾਂਦੇ ਹਾਂ। ਜੇ ਹੁਣ ਅਸੀਂ ਤੁਹਾਨੂੰ ਅਸੀਂ ਸਵਾਲ ਕਰੀਏ ਵੀ ਪੰਜਾਬ ਦੇ ਵਿੱਚ ਫਿਰ ਤੁਸੀਂ ਕਿਉਂ ਨਹੀਂ ਜਿੱਤੇ ਬਈ, ਲੋਕ ਸਭਾ ਵੀ ਹਾਰ ਗਏ ਤੇ ਤੁਸੀਂ ਆ ਹੁਣ ਜਿਮਨੀ ਚੋਣਾਂ ਦੇ ਵਿੱਚ ਵੀ ਤੁਹਾਡੀ ਸਾਰੀ ਫੱਟੀ ਪਹੁੰਚ ਗਈ, ਇੱਥੇ ਕਾਹਤੋਂ ਨਹੀਂ ਜਿੱਤੇ?
ਹੂੰ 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 ਹੂੰ
ਅਸੀਂ ਇਹ ਤਾਂ ਇੱਥੇ ਵੀ ਜਿਤਾ ਸਕਦੇ ਨੇ ਲੋਕ, ਕਿਉਂਕਿ ਲੋਕਾਂ ਦਾ ਸਵਾਲ ਹੈ। ਲੋਕਾਂ ਦੀ ਜਿੱਥੇ ਗੱਲ ਸਮਝ ਆ ਗਈ, ਉੱਥੇ ਲੋਕਾਂ ਨੇ ਜਿਹੜਾ ਫੈਸਲਾ ਕਰ ਲਿਆ ਅਸੀਂ ਵੀ ਪ੍ਰਮਾਣ ਕਰਦੇ ਹਾਂ, ਤੁਸੀਂ ਵੀ ਕਰਦੇ ਹੋ।
ਹੂੰ ਹੂੰ। ਇੱਕ ਨਾ ਜੀ ਡੱਲੇਵਾਲ ਸਾਹਿਬ ਹੋਰਾਂ ਨੇ ਜਿਹੜਾ ਆਪਣਾ ਫੋਰਮ ਬਣਾਇਆ SKM ਗੈਰ ਸਿਆਸੀ ਗੈਰ ਰਾਜਨੀਤਿਕ, ਤੇ ਉਧਰੋਂ ਇਹ ਗੱਲ ਆਉਂਦੀ ਹੈ ਕਿ ਵੀ ਉਹ ਰਾਜਨੀਤਿਕ ਨੇ ਤੇ ਅਸੀਂ ਗੈਰ ਰਾਜਨੀਤਿਕ ਹਾਂ, ਤੇ ਲੋਕਾਂ ਦੇ ਵਿੱਚ ਵੀ ਇਹ ਕਾਫੀ ਭੰਬਲ ਭੂਸਾ ਬਣਿਆ ਹੋਇਆ। ਉਹ ਇਹ ਸਮਝਦੇ ਆ ਲੋਕ ਵੱਡੀ ਗਿਣਤੀ ਵੀ ਸ਼ਾਇਦ ਤੁਸੀਂ ਰਾਜਨੀਤਿਕ ਹੋ। ਮੈਂ ਪੁੱਛਣਾ ਚਾਹਣਾ ਕਿ ਤੁਹਾਡੀ ਜਥੇਬੰਦੀ ਚੋਣਾਂ ਲੜਦੀ ਹੈ, ਵੋਟਾਂ 'ਚ ਖੜਦੇ ਹੋ, ਕੀ ਸਥਿਤੀ ਹੈ?
ਦੇਖੋ, ਅਸੀਂ ਤਾਂ ਨਾ ਚੋਣਾਂ ਲੜਦੇ ਹਾਂ, ਨਾ ਕਿਸੇ ਦੀ ਸਪੋਰਟ ਕਰਦੇ ਹਾਂ ਜੀ, ਸਾਡੀ ਤਾਂ ਇਹ ਹੈ।
ਪਰ ਤੁਹਾਨੂੰ ਫਿਰ ਰਾਜਨੀਤਿਕ ਕਿਉਂ ਕਿਹਾ ਜਾ ਰਿਹਾ?
ਰਾਜਨੀਤਿਕ ਤਾਂ ਇੱਥੇ ਹਰ ਇੱਕ ਬੰਦਾ ਹੀ ਰਾਜਨੀਤਿਕ ਹੈ ਜੀ। ਜਿਹੜਾ ਢਿੱਡ ਚੋਂ ਪੈਦਾ ਹੋ ਗਿਆ, ਜਿੰਨਾ ਚਿਰ ਉਹ ਮਰਦਾ ਨਹੀਂ, ਹੋ ਰਹੀ ਰਾਜਨੀਤੀ ਤਾਂ ਹਰ ਗੱਲ ਇੱਥੇ ਰਾਜਨੀਤੀ ਹੈ।
ਹੂੰ ਹੂੰ ਜੀ
ਜੇ ਬੱਚਾ ਮੋਬਾਈਲ ਮੰਗਦਾ, ਮੋਬਾਈਲ ਵਾਸਤੇ ਝਗੜਾ ਕਰਦਾ, ਉਹਦੀ ਵੀ ਆਪਦੀ ਰਾਜਨੀਤੀ ਹੈ। ਜੇ ਬਾਹਰ ਜਾਣ ਵਾਸਤੇ ਬੱਚਾ ਜਿੱਦ ਕਰਦਾ, ਉਹਦੀ ਵੀ ਰਾਜਨੀਤੀ ਹੈ।
ਜੀ
ਜੇ ਉਹਨੇ ਤੁਹਾਨੂੰ ਟੈਲੀਵਿਜ਼ਨ ਕਹਿਤਾ ਵੀ ਮਾਂ ਮੈਨੂੰ ਪਸੰਦ ਨਹੀਂ ਬਲੈਕ ਐਂਡ ਵਾਈਟ, ਮੈਨੂੰ ਲਿਆ ਕੇ ਦੂਜਾ ਦਿਓ, ਰੰਗੀਨ ਲਿਆ ਕੇ ਦਿਓ, ਹਰ ਗੱਲ ਦੀ ਇੱਥੇ ਬਈ ਰਾਜਨੀਤੀ ਹੈ।
ਹੂੰ ਹੂੰ ਹੂੰ
ਜੇ ਮੈਂ ਵਾਲਾਂ ਦਾ ਸਟਾਈਲ ਕਟਵਾ ਕੇ ਤੁਹਾਨੂੰ ਕਹਿਣਾ ਮੈਂ ਤਾਂ ਇਹੋ ਜਿਹੇ ਰੱਖਣੇ ਆ, ਮੈਂ ਤਾਂ ਲੰਮੀ ਦਾੜੀ ਤੇ ਇੱਕ ਮੁੱਛ ਰੱਖਣੀ ਆ, ਇੱਕ ਮੁੱਛ ਕਟਾਉਣੀ ਆ, ਮੈਂ ਤਾਂ ਮੁੰਦਰਾਂ ਪਾਉਣੀਆਂ ਨੇ, ਹਰ ਗੱਲ ਦੇ ਵਿੱਚ ਰਾਜਨੀਤੀ ਹੈ।
ਹੂੰ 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 ਜੀ
ਅਸੀਂ ਇਹ ਕਹਿ ਨਹੀਂ ਸਕਦੇ ਇੱਥੇ ਕੋਈ ਗੈਰ ਰਾਜਨੀਤਿਕ। ਮੇਰੀ ਸਮਝ ਮੁਤਾਬਕ, ਦੇਖੋ ਕਿਸੇ ਨੂੰ ਕੀ ਸਮਝ ਆਉਂਦੀ ਹੈ ਕੋਈ ਗੱਲ ਨਹੀਂ, ਮੇਰੀ ਸਮਝ ਮੁਤਾਬਕ ਜੰਮਿਆ ਹੋਇਆ ਬੱਚਾ ਮਨੁੱਖ ਜਿੰਨਾ ਚਿਰ ਕਬਰ 'ਚ ਨਹੀਂ ਜਾਂਦਾ, ਉਹ ਰਾਜਨੀਤੀ ਰਹਿੰਦੀ।
ਹੂੰ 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 ਮਤਲਬ ਗੈਰ ਸਿਆਸੀ ਕੁਝ ਨਹੀਂ ਹੁੰਦਾ।
ਗੈਰ ਸਿਆਸੀ, ਗੈਰ ਰਾਜਨੀਤਿਕ ਜਾਂ ਗੈਰ ਸਿਆਸੀ ਸਮਝ ਲਓ, ਕਿ ਸਿਆਸਤ ਤਾਂ ਹਰ ਗੱਲ 'ਚ ਸਿਆਸਤ।
ਜੀ। ਅਗਲਾ ਸਵਾਲ ਹੈ ਕਿ ਮੈਂ ਡੱਲੇਵਾਲ ਸਾਹਿਬ ਹੋਰਾਂ ਦੀ ਇੱਕ ਇੰਟਰਵਿਊ ਪਿਛਲੇ ਦਿਨੀ ਕੀਤੀ ਸੀ, ਉਹਦੇ 'ਚ ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਸੀ ਜਿਹੜੀ ਬੜੀ ਚਰਚਾ ਦੇ ਵਿੱਚ ਆਈ ਪਿਛਲੇ ਦਿਨੀ। ਉਹ ਕਹਿੰਦੇ ਵੀ ਉਹ ਜਥੇਬੰਦੀਆਂ ਸਾਡੇ ਨਾਲ ਤਾਂ ਨਹੀਂ ਆਈਆਂ ਕਿਉਂਕਿ ਉਹਨਾਂ 'ਚ ਕਾਫੀ ਕੁਝ ਵੱਡੀਆਂ ਜਥੇਬੰਦੀਆਂ ਨੇ ਜਿਹੜੀਆਂ ਕਿਸਾਨਾਂ ਦੀ ਕਰਜ਼ਾ ਮੁਕਤੀ ਵਾਲੀ ਮੰਗ ਤੇ MSP guarantee ਕਾਨੂੰਨ ਵਾਲੀ ਮੰਗ ਨੂੰ ਠੀਕ ਹੀ ਨਹੀਂ ਸਮਝਦੀਆਂ। ਉਹ ਕਹਿੰਦਾ ਇੱਥੋਂ ਤੱਕ ਕਿ ਕੈਪਟਨ ਅਮਰਿੰਦਰ ਨਾਲ ਸਾਡੀ ਮੀਟਿੰਗ ਹੋਈ ਸੀ, ਤੇ ਉਸ ਮੀਟਿੰਗ ਦੇ ਵਿੱਚ ਜਿਹੜੀਆਂ ਵੱਡੀਆਂ ਕਿਸਾਨ ਜਥੇਬੰਦੀਆਂ ਖਵਾਉਂਦੀਆਂ ਨੇ, ਉਹਨਾਂ ਨੇ ਕੈਪਟਨ ਨੂੰ ਇਹ ਕਹਿਤਾ ਸੀ ਵੀ ਅਸੀਂ ਕਰਜ਼ਾ ਮੁਕਤੀ ਨਹੀਂ ਚਾਹੁੰਦੇ ਕਿਸਾਨਾਂ ਦੀ। ਇਹ ਜੇ ਇਹ ਇਸ਼ਾਰਾ ਤੁਹਾਡੇ ਵੱਲ ਜਾਂ ਹੋਰ ਜਥੇਬੰਦੀਆਂ ਵੱਲ ਹੈ ਤਾਂ ਇਹਦਾ ਸੱਚ ਕੀ ਹੈ?
ਪਹਿਲੀ ਗੱਲ ਤਾਂ ਇਹ ਵੀ ਕੈਪਟਨ ਦੇ ਨਾਲ ਅਸੀਂ ਕਦੇ ਇਹਨਾਂ ਨਾਲ ਸਾਡੀ ਮੀਟਿੰਗ ਹੀ ਨਹੀਂ ਕੀਤੀ। ਅਸੀਂ ਇਹੋ ਜਿਹੇ ਖੱਦੂ ਖਾੜੇ 'ਚ ਪੈਂਦੇ ਹੀ ਨਹੀਂ ਹੁੰਦੇ ਵੀ ਉੱਥੇ 40 ਜਥੇਬੰਦੀਆਂ ਨੇ, ਉੱਥੇ ਕੋਈ ਗੱਲ ਸੁਣੇ ਕਿ ਨਾ ਸੁਣੇ।
ਜੀ।
ਤੀਜੀ ਗੱਲ, 2003 ਦੇ ਵਿੱਚ ਮਾਨਸਾ ਦੇ ਵਿੱਚ ਸਭ ਤੋਂ ਵੱਡੀ ਕਰਜ਼ਾ ਮੁਕਤੀ ਕਾਨਫਰੰਸ ਸਭ ਤੋਂ ਪਹਿਲਾਂ ਅਸੀਂ ਕੀਤੀ। ਜਦੋਂ ਬਹੁਤ ਸਾਰੇ ਸਾਥੀਆਂ ਦਾ ਇਹ ਸਵਾਲ ਸੀ ਵੀ ਤੁਸੀਂ ਆੜ੍ਹਤੀਆਂ ਦੇ ਕਿਉਂ ਗੱਲ ਕਰਦੇ ਹੋ ਜੀ, ਆੜ੍ਹਤੀਆਂ ਨੇ ਸਿਰ ਕਰਜ਼ਾ ਚੜ੍ਹਿਆ ਉਹਦੀ ਗੱਲ ਕਿਉਂ ਕਰਦੇ ਹੋ? ਕਿੰਨੀਆਂ ਉਦਾਹਰਨਾਂ ਦੇ ਦਾਂ ਮੈਂ, ਸਾਨੂੰ ਕੁਰਕੀਆਂ ਰੋਕੀਆਂ ਨੇ, ਖੁਦਕੁਸ਼ੀਆਂ ਦੇ ਮਾਮਲੇ ਦਵਾਏ ਨੇ ਅਸੀਂ ਕਰਜ਼ੇ ਨਾਲ ਸੰਬੰਧਿਤ ਆਰਥਿਕ ਤੰਗੀਆਂ ਕਰਕੇ ਦਵਾਏ ਨੇ। ਲੁਧਿਆਣੇ ਦੇ ਵਿੱਚ ਜਿਹੜਾ ਬੈਂਕਾਂ ਦੇ ਡਾਇਰੈਕਟਰ ਸੀ ਸਭ ਤੋਂ ਵੱਡਾ, ਉਹਦਾ ਅਸੀਂ ਲਿਖਤੀ ਡਰਾਫਟ ਲਿਆ ਉਹ ਤੋਂ ਵੀ 10 ਲੱਖ ਤੱਕ ਦੇ ਕਰਜ਼ੇ ਤੇ ਕਿਸੇ ਦੀ ਕੋਈ ਗ੍ਰਿਫਤਾਰੀ ਜਾਂ ਉਹਨੂੰ ਕੁਰਕੀ ਨਹੀਂ ਹੋਊਗੀ, ਨਾ ਉਹਨੂੰ ਨੋਟਿਸ ਜਾਊਗਾ, ਨਾ ਉਹਨੂੰ ਜਲੀਲ ਕੀਤਾ ਜਾਊਗਾ। ਸਮਝੌਤਾ ਹੋਇਆ ਸੀ, 5-7 ਜਥੇਬੰਦੀਆਂ ਨੇ ਇਕੱਠੇ ਹੋ ਕੇ ਲੜਿਆ ਸੀਗਾ, ਮੇਰੇ ਖਿਆਲ ਸਾਲ ਨਹੀਂ ਮੇਰੇ ਯਾਦ। ਅਸੀਂ ਕਰਜ਼ੇ ਦੀ ਲੜਾਈ, ਭਲਾ ਮੈਨੂੰ ਨਹੀਂ ਲੱਗਦਾ ਪੰਜਾਬ ਦੀ ਕੋਈ ਇਹੀ ਜਿਹੀ ਜਥੇਬੰਦੀ ਹੋਊ ਜਿਹੜੀ ਇਹ ਕਹੇ ਵੀ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋਣਾ ਚਾਹੀਦਾ। ਤੇ ਇਹ ਸਾਥੀ ਪਤਾ ਨਹੀਂ ਕਿੱਧਰੋਂ ਗੱਲ ਕੱਢ ਲਿਆ, ਇਹਨੇ ਬਹੁਤ ਵਾਰੀ ਪ੍ਰਚਾਰ ਕੀਤਾ, ਖਾਸ ਕਰਕੇ ਸਾਡੇ ਤੇ ਅਟੈਕ ਕਰਦੇ ਹੁੰਦੇ ਆ ਇਹ।
ਬਿਲਕੁਲ ਜੀ।
ਅਸੀਂ ਇਸ ਤਰ੍ਹਾਂ ਦੀ ਸਾਡੀ ਪੋਜੀਸ਼ਨ ਨਹੀਂ ਹੈ, ਕੌਣ ਕੀ ਕਹਿੰਦਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ।
ਮਤਲਬ ਤੁਸੀਂ ਕਰਜ਼ਾ ਮੁਕਤੀ ਤੇ ਐਮਐਸਪੀ ਗਰੰਟੀ ਕਾਨੂੰਨ ਚਾਹੁੰਦੇ ਹੋ?
ਬਿਲਕੁਲ ਚਾਹੁੰਦੇ ਜੀ, ਨਹੀਂ ਚਾਹੁੰਦੇ ਨਹੀਂ ਜੀ, ਲੜਦੇ ਆ ਇਹਦੀ ਖਾਤਰ, ਅਸੀਂ ਤਾਂ ਭਿੜਦੇ ਆ ਇਹਦੀ ਖਾਤਰ। ਤੁਸੀਂ ਮੈਨੂੰ ਇਹ ਦੱਸੋ, ਆਹ ਹੁਣ ਝੋਨੇ ਝੋਲ ਦੇ ਵਿੱਚ ਸਾਡਾ ਇੱਕ ਮਹੀਨਾ ਅੰਦੋਲਨ ਚੱਲਿਆ, 10 ਦੇ ਸਾਥੀਆਂ ਦੀ ਕਿਹੜੀ ਜਥੇਬੰਦੀ ਹਾਜ਼ਰ ਸੀ ਬਾਈ? ਇੱਕ ਮਹੀਨਾ ਟੋਲ ਪਲਾਜ਼ੇ ਫਰੀ ਰੱਖੇ ਆ। ਐਮਐਸਪੀ ਦੀ ਖਾਤਰ ਹੀ ਅਸੀਂ ਮੰਡੀਆਂ ਦੇ ਵਿੱਚ ਮਹੀਨਾ ਅਸੀਂ ਮੰਡੀਆਂ 'ਚ ਫਿਰਦੇ ਰਹੇ ਹਾਂ। ਸੰਗਤ ਬਲਾਕ ਦੇ ਵਿੱਚ ਸਾਡੇ ਤੇ ਲਾਠੀ ਚਾਰਜ ਹੋਇਆ। ਅਸੀਂ ਕਰਜ਼ੇ ਦੇ ਚਿੰਤਤ ਨਹੀਂ, ਅਸੀਂ ਐਮਐਸਪੀ ਦੇ ਚਿੰਤਤ ਨਹੀਂ, ਤੇ ਹੋਰ ਕੌਣ ਹੈ? ਇੱਥੇ ਪੰਜਾਬ ਦੇ ਵਿੱਚ ਐਮਐਸਪੀ ਬਚਾਉਣ ਦੀ ਲੜਾਈ ਹੈ ਤੇ ਬਾਹਰਲੀਆਂ ਸਟੇਟਾਂ ਦੇ ਵਿੱਚ ਐਮਐਸਪੀ ਲੈਣ ਦੀ ਲੜਾਈ ਹੈ, ਕਿਉਂਕਿ ਉੱਥੇ ਮਿਲ ਨਹੀਂ ਰਹੀ, ਸਾਡੇ ਮਿਲ ਰਹੀ ਹੈ, ਇਹਨੂੰ ਬਚਾਉਣ ਦੀ ਲੜਾਈ ਹੈ। ਕੌਣ ਇਹ ਤੋਂ ਭੱਜ ਜੂਗਾ ਜੀ?
ਉਹ ਕਹਿੰਦੇ ਕਿ ਦੇਖੋ ਇਹ ਜਿਹੜੇ ਘਰਾਂ 'ਚ ਬੈਠੇ ਨੇ ਜਥੇਬੰਦੀਆਂ ਬਣਾ ਕੇ, ਉਹ ਕਹਿੰਦੇ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਜੇਕਰ ਤੁਸੀਂ ਸ਼ੰਭੂ ਤੇ ਖਨੌਰੀ ਆ ਕੇ ਲੜਨਾ ਨਹੀਂਗਾ ਤੇ ਫਿਰ ਤੁਹਾਡੀਆਂ ਜਥੇਬੰਦੀਆਂ ਦਾ ਫਾਇਦਾ ਕੀ ਪੰਜਾਬ ਨੂੰ?
ਦੇਖੋ ਜੀ, ਸ਼ੰਭੂ ਤੇ ਖਨੌਰੀ ਬੈਠ ਕੇ ਹੀ ਅੰਦੋਲਨ ਲੜਿਆ ਜਾਂਦਾ, ਬਸ ਇਹੀ ਹੈ। ਮੈਨੂੰ ਇਹ ਦੱਸੋ ਮਲੇਰਕੋਟਲਾ ਦੇ ਵਿੱਚ ਦਿਨ ਦਿਹਾੜੇ ਪੰਜਾਬ ਸਰਕਾਰ ਨੇ ਜੇਸੀਬੀਆਂ ਲਿਆ ਕੇ ਝੋਨਾ ਵਾਹਤਾ ਕਿਸਾਨਾਂ ਦਾ ਭਾਰਤਮਾਲਾ ਪ੍ਰੋਜੈਕਟ ਵਾਸਤੇ।
ਜੀ, ਹਾਂਜੀ।
ਤੇ ਉੱਥੇ ਸ਼ੰਭੂ ਤੇ ਖਨੌਰੀ ਤੇ ਅਸੀਂ ਉਹ ਮਾਲਾ ਫੇਰੀ ਜਾਈਏ ਜਾ ਕੇ ਬਹਿ ਕੇ, ਤੁਸੀਂ ਵੀ ਬੈਠੇ ਹੋ ਅਸੀਂ ਵੀ ਬੈਠੇ ਰਹੀਏ, ਇਹ ਮੈਨੂੰ ਲੱਗਦਾ ਵੀ ਇਹੀ ਅੰਦੋਲਨ ਹੈ। ਇੱਧਰ ਦੁੰਨੇ ਵਾਲੇ ਪਿੰਡ ਦੇ ਵਿੱਚ ਦਿਨ ਦਿਹਾੜੇ ਭਾਰਤਮਾਲਾ ਪ੍ਰੋਜੈਕਟ ਦੀਆਂ ਉਹ ਦੁੰਨੇ ਵਾਲੇ ਪਿੰਡ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਆ ਗਏ ਤੇ ਉਹ ਜਬਰੀ ਪੈਸਾ ਉਹਨਾਂ ਨੇ ਚੱਕਿਆ ਨਹੀਂ, ਤੇ ਅਸੀਂ ਖਨੌਰੀ ਜਾ ਕੇ ਤੁਹਾਡੇ ਕੋਲੇ ਬਹਿ ਜਾਈਏ ਤੇ ਉਧਰ ਉਹਨਾਂ ਨੂੰ ਛੁੱਟੀ ਦੇ ਦਈਏ ਵੀ ਸਾਂਭ ਲਓ ਜ਼ਮੀਨਾਂ। ਆ ਲੇਲੇ ਦੀ ਗੈਸ ਲਾਈਨ ਪਾਈਪ ਕੱਢਣ ਆ ਗਏ, ਸਾਡੀਆਂ 40 ਗੱਡੀਆਂ ਟੁੱਟ ਗਈਆਂ, ਕਿੰਨੇ ਸਾਡੇ ਬੰਦੇ ਮਰ ਗਏ।
ਦੁਨੀਆ ਵਾਲੇ ਦੇ ਵਿੱਚ ਸਾਡਾ ਦਿਨ ਦਿਹਾੜੇ ਲਾਠੀ ਚਾਰਜ ਹੋਇਆ, ਦਿਨ ਦਿਹਾੜੇ ਪੁਲਿਸ ਅਸੀਂ ਭਜਾਈ ਹੈ ਤੇ ਉਹ ਬੰਦ ਕੀਤੀ ਹੈ, ਉਹਨਾਂ ਦੇ ਬੰਬ ਜਾਲਿਆ ਹੁਣ ਜ਼ਮੀਨ ਦੀ ਪੂਰੀ। ਇਸੇ ਨੂੰ ਤੁਸੀਂ ਲੜਾਈ ਮੰਨਦੇ ਹੋ ਵੀ ਕਿਸੇ ਜਗ੍ਹਾ ਤੇ ਇੱਕ ਜਗ੍ਹਾ ਤੇ ਜਾ ਕੇ ਬਹਿ ਕੇ ਟੈਂਟ ਲਾ ਕੇ ਬਹਿ ਜਾਓ ਤੇ ਉੱਥੇ ਬੈਠੇ ਰੋਟੀਆਂ ਖਾਈ ਜਾਓ, ਇਹੀ ਲੜਾਈ ਹੈ? ਇਹ ਕੋਈ ਲੜਾਈ ਨਹੀਂ। ਅਸੀਂ ਸਮਝਦੇ ਹਾਂ ਵੀ ਕਿਸੇ ਨੂੰ ਕੋਈ ਠੀਕ ਲੱਗਦਾ। ਦੇਖ, ਸਾਡਾ ਉਹਨਾਂ ਤੇ ਐ ਨਹੀਂ ਵੀ ਤੁਸੀਂ ਖਨੌਰੀ ਕਿਉਂ ਬੈਠੇ ਹੋ, ਤੁਸੀਂ ਸ਼ੰਭੂ ਕਿਉਂ ਬੈਠੇ ਹੋ, ਪਰ ਉਹ ਕਹਿਣ ਵੀ ਜੋ ਅਸੀਂ ਕਰ ਰਹੇ ਹਾਂ ਉਹੀ ਦਰੁਸਤ ਹੈ, ਇਹ ਠੀਕ ਨਹੀਂ।